Waheguru ji ਕਾ Khalsa, Waheguru ji ਕੀ ਫਤਿਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਸਾਰ ਤੇ ਆਣ ਕੇ ਸੰਸਾਰ ਦੇ ਹਾਲਾਤਾਂ ਦਾ ਜ਼ਿਕਰ ਕੀਤਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਗੁਰੂ ਨਾਨਕ ਸਾਹਿਬ ਜੀ ਨੇ ਰਾਜਨੀਤਿਕ ਸ਼੍ਰੇਣੀ ਦਾ ਜ਼ਿਕਰ ਕੀਤਾ ਕਿ ਜਿਹੜੇ ਰਾਜੇ ਲੋਕ ਹਨ ਉਹ ਗਰੀਬ ਪਰਜਾ ਨੂੰ ਲੁੱਟ ਰਹੇ ਹਨ, ਗਰੀਬ ਪਰਜਾ ਦੇ ਉੱਪਰ ਜ਼ੁਲਮ ਹੋ ਰਿਹਾ ਹੈ ਔਰ ਰਾਜੇ ਜਿਹੜੇ ਆ ਐਸ਼ੋ ਇਸ਼ਰਤ ਦੇ ਵਿੱਚ ਪਏ ਹੋਏ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਕਿ ਜਿਹੜੇ ਰਾਜੇ ਹਨ ਉਹ ਸ਼ੇਰਾਂ ਦੀ ਤਰ੍ਹਾਂ ਤੇ ਉਹਨਾਂ ਦੇ ਜਿਹੜੇ ਅਹਿਲਕਾਰ ਨੇ ਕੂਕਰਾਂ ਦੀ ਤਰ੍ਹਾਂ, ਯਾਨੀ ਕਿ ਕੁੱਤਿਆਂ ਦੀ ਤਰ੍ਹਾਂ ਗਰੀਬ ਪਰਜਾ ਨੂੰ ਲੁੱਟ ਰਹੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਬਚਨ ਹੈ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਊਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਵੀ ਇੱਕ ਪਾਸੇ ਕਲਯੁਗ ਦਾ ਘੋਰ ਅੰਧੇਰਾ ਹੈ, ਅੰਧਕਾਰ ਹੈ, ਤੇ ਜਿਹੜੇ ਰਾਜਨੀਤਿਕ ਨੇਤਾ ਲੋਕ ਹੈ ਉਹ ਇੱਦਾਂ ਲੁੱਟ ਰਹੇ ਆ ਵੀ ਪਤਾ ਨਹੀਂ ਲੱਗ ਰਿਹਾ ਵੀ ਸੱਚ ਕਿਧਰੇ ਵੀ ਨਜ਼ਰ ਨਹੀਂ ਆਉਂਦਾ ਪਿਆ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਮਾਂ ਸੀ ਜਦੋਂ ਬਾਬਰ ਨੇ ਭਾਰਤ ਦੇ ਉੱਪਰ ਹਮਲਾ ਕੀਤਾ ਔਰ ਭਾਰਤ ਦੇ ਵਿੱਚ ਹਮਲਾ ਕਰਨ ਤੋਂ ਬਾਅਦ ਬਾਬਰ ਨੇ ਬਹੁਤ ਜ਼ਿਆਦਾ ਲੁੱਟਿਆ, ਮਾਰਿਆ ਔਰ ਆਖਰਕਾਰ ਲੋਧੀ ਖਾਨਦਾਨ ਨੂੰ ਹਰਾ ਕੇ ਬਾਬਰ ਜਿਹੜਾ ਹੈ ਉਹ ਦਿੱਲੀ ਦਾ ਬਾਦਸ਼ਾਹ ਬਣ ਜਾਂਦਾ ਹੈ। ਜਦੋਂ ਬਾਬਰ ਦਿੱਲੀ ਦੇ ਤਖਤ ਦੇ ਉੱਪਰ ਬੈਠਾ ਤੇ ਥੋੜਾ ਸਮਾਂ ਉਸ ਨੇ ਦਿੱਲੀ ਦੇ ਤਖਤ ਦੇ ਉੱਪਰ ਬੈਠ ਕੇ ਰਾਜ ਕੀਤਾ। ਆਖਰਕਾਰ ਹੋਇਆ ਕੀ ਕਿ ਬਾਬਰ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ। ਬਾਬਰ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਉਹਦਾ ਪੁੱਤਰ ਹਮਾਯੂੰ ਜਿਹੜਾ ਉਹ ਦਿੱਲੀ ਦੇ ਤਖਤ ਦੇ ਉੱਪਰ ਬੈਠਦਾ। ਕੁਝ ਸਮਾਂ ਹਮਾਯੂੰ ਨੇ ਜਿਹੜਾ ਸੀ ਉਹ ਭਾਰਤ ਦੇ ਵਿੱਚ ਆਪਣਾ ਰਾਜ ਕੀਤਾ ਤੇ ਆਖਰਕਾਰ ਦੂਜੇ ਪਾਸਿਓਂ ਸ਼ੇਰਸ਼ਾਹ ਸੂਰੀ ਜਿਹੜਾ ਸੀ ਉਹ ਹਮਾਯੂੰ ਦੇ ਉੱਪਰ ਹਮਲਾਵਰ ਹੋ ਕੇ ਆਇਆ। ਸ਼ੇਰਸ਼ਾਹ ਸੂਰੀ ਨੇ ਇੰਨੀ ਤਾਕਤ ਫੜੀ ਕਿ ਉਹਦੇ ਨਾਲ ਜਿਹੜਾ ਸੀ ਹਮਾਯੂੰ ਡਰਨ ਲੱਗਾ ਤੇ ਇੱਥੋਂ ਤੱਕ ਡਰਿਆ ਕਿ ਹਮਾਯੂੰ ਜਿਹੜਾ ਸੀ ਉਹ ਸ਼ੇਰਸ਼ਾਹ ਸੂਰੀ ਦੇ ਕੋਲੋਂ ਹਾਰ ਜਾਂਦਾ ਹੈ। ਜਦੋਂ ਹਾਰਦਾ ਏ ਤੇ ਡਰਦਾ ਹੋਇਆ ਹਮਾਯੂੰ ਆਪਣੇ ਦੇਸ਼ ਅਫਗਾਨਿਸਤਾਨ ਵਾਲੇ ਪਾਸੇ ਨੂੰ, ਕਾਬਲ ਵਾਲੇ ਪਾਸੇ ਨੂੰ ਦੌੜਦਾ ਏ। ਤਾਂ ਉਹ ਦਿੱਲੀ ਦੇ ਵਿੱਚੋਂ ਜਦੋਂ ਫਿਰ ਆਪਣੇ ਦੇਸ਼ ਨੂੰ ਵਾਪਸ ਜਾ ਰਿਹਾ ਸੀ, Punjab ਦੇ ਵਿੱਚੋਂ ਦੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਇਆ ਵੀ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਬਾਅਦ ਉਹਨਾਂ ਦਾ ਦੂਸਰਾ ਵਾਰਸ ਜਿਹੜਾ ਉਹ ਰਹਿੰਦਾ ਹੈ, ਯਾਨੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਟੱਕਰ ਬਾਬਰ ਦੇ ਨਾਲ ਹੋਈ ਸੀ। ਹੁਣ ਇੱਕ ਪਾਸੇ ਬਾਬਰ ਦਾ ਪੁੱਤਰ ਹਮਾਯੂੰ ਹੈ ਤੇ ਦੂਜੇ ਪਾਸੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਉਹਨਾਂ ਦੀ ਗੁਰਤਾ ਗੱਦੀ ਦੇ ਉੱਪਰ ਗੁਰੂ ਅੰਗਦ ਸਾਹਿਬ ਮਹਾਰਾਜ ਸੁਸ਼ੋਭਿਤ ਹਨ। ਹੁਣ ਉਸ ਵੇਲੇ ਦੇ ਨਾਲ ਹਮਾਯੂੰ ਨੇ ਕਿਹਾ ਚਲੋ ਫਕੀਰਾਂ ਦੇ ਕੋਲੋਂ ਆਸ਼ੀਰਵਾਦ ਲੈ ਕੇ ਜਾਂਦੇ ਹਾਂ, ਤਾਂ ਉਹ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਆ ਗਿਆ। ਇਤਿਹਾਸ ਕਹਿੰਦਾ ਉਸ ਵੇਲੇ ਗੁਰੂ ਅੰਗਦ ਸਾਹਿਬ ਮਹਾਰਾਜ ਬੱਚਿਆਂ ਨੂੰ ਪੜ੍ਹਾ ਰਹੇ ਸਨ।
ਸਤਿਗੁਰੂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਕੋਈ ਰਾਜਨੇਤਾ ਆਇਆ ਹੈ, ਯਾਨੀ ਕਿ ਹਮਾਜੂ ਆਇਆ ਹੈ। ਇਤਿਹਾਸ ਕਹਿੰਦਾ ਹਮਾਜੂ 20 ਮਿੰਟ ਘੋੜੇ ਦੇ ਉੱਪਰ ਖੜਾ ਰਿਹਾ ਤੇ ਜਿਹੜੇ ਫਿਰ ਮਗਰ ਹਮਾਜੂ ਦੇ ਚਾਪਲੂਸ ਸਨ, ਜਿਹੜੇ ਉਹਦੇ ਮੰਤਰੀ ਸੰਤਰੀ ਸਨ, ਉਹਨਾਂ ਕਿਹਾ, ਬਾਦਸ਼ਾਹ ਸਲਾਮਤ, ਇਹ ਤੇ ਤੁਹਾਡੀ ਤੋਹੀਨ ਹੈ। ਦੇਖੋ, ਤੁਸੀਂ ਘੋੜੇ ਦੇ ਉੱਪਰ ਖੜੇ ਹੋ ਤੇ ਇੱਕ ਫਕੀਰ ਜਿਹੜਾ ਉਹਨੇ ਤੁਹਾਨੂੰ ਜੀ ਆਇਆਂ ਨਹੀਂ ਆਖਿਆ, ਉਹਨੇ ਤੁਹਾਡੇ ਵੱਲ ਧਿਆਨ ਹੀ ਨਹੀਂ ਦਿੱਤਾ। ਹਮਾਜੂ ਵੀ ਗੁੱਸੇ ਦੇ ਵਿੱਚ ਆ ਗਿਆ, ਉਹਨੇ ਆਪਣੀ ਤਲਵਾਰ ਕੱਢ ਲਈ। ਤਲਵਾਰ ਕੱਢ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਉੱਪਰ ਵਾਰ ਕਰਨ ਲੱਗਾ ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਹਮਾਜੂ, ਰਹਿਣ ਦੇ ਇਹਨੂੰ ਮਿਆਨ ਦੇ ਵਿੱਚ ਹੀ, ਜਿਹੜੀ ਤਲਵਾਰ ਸ਼ੇਰਸ਼ਾਹ ਸੂਰੀ ਦੇ ਸਾਹਮਣੇ ਖੁੰਢੀ ਹੋ ਗਈ ਸੀ ਉਹ ਫਕੀਰਾਂ ਤੇ ਚਲਾਉਣਾ ਹੈ। ਇਹਦਾ ਭਾਵ ਜਿਹੜੀ ਸ਼ੇਰਸ਼ਾਹ ਸੂਰੀ ਦੇ ਸਾਹਮਣੇ ਚੱਲੀ ਨਹੀਂ, ਉਹ ਫਕੀਰਾਂ ਦੇ ਉੱਪਰ ਚਲਾਉਂਦਾ ਪਿਆ ਹੈ। ਜਦੋਂ ਇਹ ਗੱਲ ਹਮਾਜੂ ਨੇ ਸੁਣੀ, ਹਮਾਜੂ ਹਿੱਲ ਗਿਆ ਵੀ ਇਸ ਫਕੀਰ ਨੂੰ ਕਿੱਦਾਂ ਪਤਾ ਕਿ ਮੈਂ ਸ਼ੇਰਸ਼ਾਹ ਸੂਰੀ ਦੇ ਕੋਲੋਂ ਹਾਰ ਕੇ ਆਇਆ ਹਾਂ। ਇਹਦਾ ਭਾਵ ਇਹ ਹੈ ਕਿ ਗੁਰੂ ਅੰਤਰਜਾਮੀ ਹੈ। ਉਸ ਵੇਲੇ ਹਮਾਜੂ ਬਾਦਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ, ਮਾਫੀ ਮੰਗੀ, ਸਤਿਗੁਰੂ ਮੈਂ ਭੁੱਲ ਗਿਆ ਸੀ, ਰਾਜ ਸੱਤਾ ਦੇ ਵਿੱਚ ਆਣ ਕੇ, ਤਾਕਤ ਦੇ ਵਿੱਚ ਆਣ ਕੇ ਮੈਂ ਇਹ ਖਿਆਲ ਭੁਲਾ ਦਿੱਤਾ ਕਿ ਆਪ ਜੀ ਇੱਕ ਰੱਬੀ ਫਕੀਰ ਹੋ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਨਾਲੇ ਅਸੀਸ ਦਿੱਤੀ ਤੇ ਨਾਲੇ ਸਤਿਗੁਰਾਂ ਨੇ ਕਿਹਾ ਵੀ ਜਿਹੜੇ ਫਕੀਰ ਹੁੰਦੇ ਐ ਉਹਨਾਂ ਨੂੰ ਤਲਵਾਰਾਂ ਦੇ ਡਰਾਵੇ ਨਹੀਂ ਦੇਈਦੇ। ਫਿਰ ਹਮਾਜੂ ਬਾਦਸ਼ਾਹ ਜਿਹੜਾ ਸੀ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲੋਂ ਅਸੀਸ ਲੈ ਕੇ ਆਪਣੇ ਦੇਸ਼ ਕਾਬਲ ਨੂੰ ਵਾਪਸ ਚਲਿਆ ਗਿਆ। ਇਹ ਘਟਨਾ 1540 ਈਸਵੀ ਦੀ ਸੀ। ਫਿਰ ਇਦਾਂ ਕਰਕੇ 15 ਸਾਲ ਹਮਾਜੂ ਇੱਧਰ ਉੱਧਰ ਭਟਕਦਾ ਰਿਹਾ ਤੇ ਆਖਰਕਾਰ ਹਮਾਜੂ ਫਿਰ 1555 ਦੇ ਵਿੱਚ ਦੁਬਾਰਾ ਫਿਰ ਭਾਰਤ ਦੇ ਉੱਪਰ ਹਮਲਾ ਕਰਦਾ ਏ ਔਰ ਸ਼ੇਰਸ਼ਾਹ ਸੂਰੀ ਦੀ ਮੌਤ ਹੋ ਚੁੱਕੀ ਸੀ ਔਰ ਉਸ ਤੋਂ ਬਾਅਦ ਦੁਬਾਰਾ ਫਿਰ ਉਹ ਦਿੱਲੀ ਦਾ ਤਖਤ ਜਿਹੜਾ ਉਹ ਪ੍ਰਾਪਤ ਕਰ ਲੈਂਦਾ ਹੈ। ਪਰ ਹਮਾਜੂ ਨੂੰ ਫਿਰ ਵੀ ਰਾਜ ਜਿਹੜਾ ਉਹ ਨਹੀਂ ਪ੍ਰਾਪਤ ਹੋ ਸਕਿਆ। ਛੇਤੀ ਹੀ ਪੌੜੀ ਦੇ ਵਿੱਚੋਂ ਤਿਲਕਣ ਕਰਕੇ ਉਹਦੀ ਲੱਤ ਟੁੱਟ ਗਈ। ਲੱਤ ਟੁੱਟਣ ਤੋਂ ਬਾਅਦ ਉਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹਦਾ ਪੁੱਤਰ ਅਕਬਰ ਜਿਹੜਾ ਸੀ ਉਹ ਦਿੱਲੀ ਦੇ ਤਖਤ ਦੇ ਉੱਪਰ ਬੈਠ ਜਾਂਦਾ ਏ। ਅਕਬਰ ਅਜੇ ਜਿਹੜਾ ਉਹ ਬਚਪਨ ਦੇ ਵਿੱਚ ਹੀ ਸੀ, ਭਾਵ ਉਹ ਅਜੇ ਚੰਗੀ ਤਰ੍ਹਾਂ ਜਵਾਨ ਵੀ ਨਹੀਂ ਸੀ ਹੋ ਸਕਿਆ। ਇੱਕ ਪਾਸੇ ਗੁਰੂ ਨਾਨਕ ਸਾਹਿਬ, ਦੂਜੇ ਪਾਸੇ ਬਾਬਰ। ਇਸੇ ਤਰ੍ਹਾਂ ਦੇ ਨਾਲ ਬਾਬਰ ਤੋਂ ਬਾਅਦ ਉਹਦਾ ਪੁੱਤਰ ਹਮਾਜੂ, ਇੱਧਰ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਅੰਗਦ ਸਾਹਿਬ। ਪੀੜ੍ਹੀ ਦਰ ਪੀੜ੍ਹੀ ਟੱਕਰ ਜਿਹੜੀ ਹੁੰਦੀ ਰਹੀ। ਇੱਕ ਪਾਸੇ ਤਾਕਤ ਦੇ ਨਸ਼ੇ ਵਿੱਚ ਰਾਜ ਸੱਤਾ ਤੇ ਕਾਬਜ ਬਾਦਸ਼ਾਹ ਸਨ, ਰਾਜੇ ਸਨ, ਤੇ ਦੂਜੇ ਪਾਸੇ ਰੂਹਾਨੀਅਤ ਦੇ ਤਖਤ ਦੇ ਉੱਪਰ ਬੈਠੇ ਹੋਏ ਗੁਰੂ ਸਾਹਿਬਾਨ ਸਨ, ਰਾਜ ਜੋਗ ਤਖਤ ਦੇ ਮਾਲਕ ਸਨ, ਰਾਜ ਵੀ ਜੋਗ ਵੀ। ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਇੱਦਾਂ ਹਮਾਜੂ ਬਾਦਸ਼ਾਹ ਦਾ ਹੰਕਾਰ ਜਿਹੜਾ ਸੀ ਉਹਨੂੰ ਦੂਰ ਕੀਤਾ, ਉਹਦੇ ਹੰਕਾਰ ਨੂੰ ਤੋੜਿਆ ਸੀ।
ਗੁਰੂ ਸਾਹਿਬਾਨ ਦੇ ਉੱਪਰ ਜਿਹੜਾ ਹਮਲਾਵਰ ਹੋ ਕੇ ਆਵੇ, ਸੱਚ ਹੈ ਉਹ ਕਦੇ ਵੀ ਸੁੱਖ ਨਹੀਂ ਪਾ ਸਕਦਾ, ਉਹ ਦੁਖੀ ਹੀ ਦੁਖੀ ਹੁੰਦਾ ਏ। ਹਮਾਯੂੰ ਨੇ ਅਸੀਸ ਲਈ, ਪਰ ਉਸ ਤੋਂ ਬਾਅਦ ਉਹਨੂੰ ਰਾਜ ਜਿਹੜਾ ਸੀ ਉਹ ਪ੍ਰਾਪਤ ਹੋ ਗਿਆ। ਐਸੀਆਂ ਹੋਰ ਵੀ ਇਤਿਹਾਸ ਦੀਆਂ ਸਾਖੀਆਂ ਸਰਵਣ ਕਰਨ ਵਾਸਤੇ ਸਾਡੇ ਚੈਨਲ Dastan Panjab ਨੂੰ ਸਬਸਕ੍ਰਾਈਬ ਕਰਿਓ, ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।